ਸਤਿ ਸ਼੍ਰੀ ਅਕਾਲ ਜੀ। ਆਲੂ ਪਨੀਰ ਦੀ ਸਬਜ਼ੀ ਦੀ ਇਸ ਨਵੀਂ ਰੈਸਪੀ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਹੋ ਜਾਂਦਾ ਸਵਾਗਤ। ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲ ਜਿਓ। ਸੋ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਡੇਲੀ ਮੈਸੇਜ ਕਰਦੀਆਂ ਨੇ, ਇੰਨੇ ਜ਼ਿਆਦਾ ਮੈਸੇਜ ਹੁੰਦੇ ਨੇ ਨਾ, ਕਦੇ-ਕਦੇ ਰਿਪਲਾਈ ਕਰਨ ਦੇ ਵਿੱਚ ਥੋੜ੍ਹੀ ਜਿਹੀ ਦੇਰ ਹੋ ਜਾਂਦੀ ਹੈ, ਸੋ ਮਾਫੀ ਮੰਗਦੀ ਹਾਂ ਭੈਣੋ। ਸੋ ਅੱਜ ਜਿਹੜੀ ਅਸੀਂ ਵੀਡੀਓ ਬਣਾ ਰਹੇ ਹਾਂ ਜੀ, ਤੁਸੀਂ ਜ਼ਰੂਰ ਦੇਖਿਓ, ਐਂਡ ਦੇ ਵਿੱਚ ਕੰਪਲੀਮੈਂਟਸ ਜ਼ਰੂਰ ਦੇ ਕੇ ਜਾਣੇ ਨੇ। ਸਭ ਤੋਂ ਪਹਿਲਾਂ ਜੀ ਆਪਣਾ ਜਿਹੜਾ ਪਨੀਰ ਹੈ, ਤੁਸੀਂ ਫਰਿੱਜ ਦੇ ਵਿੱਚੋਂ ਪਹਿਲਾਂ ਕੱਢ ਲੈਣਾ ਗਾ। ਤੁਰੰਤ ਕੱਢ ਕੇ ਨਹੀਂ ਬਣਾਉਣਾ ਹੈਗਾ, ਨਾਰਮਲ ਟੈਂਪਰੇਚਰ ਨੂੰ ਰੱਖਣਾ, ਠੀਕ ਹੈ ਜੀ। ਜਿਸ ਤਰ੍ਹਾਂ ਆਪਣਾ ਕਾਮਨ ਟੈਂਪਰੇਚਰ ਹੁੰਦਾ, ਉਸ ਹਿਸਾਬ ਦਾ ਜਿਹੜਾ ਪਨੀਰ ਨੂੰ ਰੱਖ ਲੈਣਾ ਹੈਗਾ ਤੇ ਆਪਣੇ ਟੇਸਟ ਦੇ ਅਕੋਰਡਿੰਗ ਜਿਹੜੇ ਤੁਸੀਂ ਪੀਸ ਆਗੇ ਉਹਨਾਂ ਨੂੰ ਕੱਟ ਲੈਣਾ ਹੈਗਾ। ਤੇ ਅਸੀਂ ਇਹਦੇ ਲਈ ਜੀ ਜਿਹੜੇ ਆਲੂ ਲਏ ਨੇ ਨਾ, ਉਹ ਤਿੰਨ ਲਏ ਨੇ। ਤੇ ਨਾਲ ਜਿਹੜਾ ਆਪਾਂ ਮਸਾਲਾ ਤਿਆਰ ਕਰਾਂਗੇ, ਪਿਆਜ਼, ਲਸਣ, ਹਰੀ ਮਿਰਚ, ਅਦਰਕ, ਇਹ ਬੇਸਿਕ ਦੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਣੀਆਂ ਨੇਗੀਆਂ। ਇੱਦਾਂ ਹੁੰਦਾ ਜੀ, ਜਿਵੇਂ ਆਪਾਂ ਅਦਰਕ ਤੇ ਲਸਣ ਵਗੈਰਾ ਕੁਝ ਜ਼ਿਆਦਾ ਮਾਤਰਾ ਦੇ ਵਿੱਚ ਪਾ ਲਈਏ ਤਾਂ ਉਹ ਜਿਵੇਂ ਹੁਣ ਨਾ ਗਰਮੀ ਦੇ ਵਿੱਚ ਥੋੜ੍ਹਾ ਡਿਫੀਕਲਟ ਹੋ ਜਾਂਦਾ, ਬਟ ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ ਤਾਂ ਆਪਾਂ ਇਹ ਚੀਜ਼ਾਂ ਯੂਜ਼ ਵਧੀਆ ਕਰ ਸਕਦੇ ਹਾਂਗੇ। ਤੇ ਤੁਸੀਂ ਜਿਹੜਾ ਸਬਜ਼ੀ ਹੈਗੀ, ਮੇਨ ਮਟੀਰੀਅਲ ਹੈਗਾ, ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ ਨਾ, ਤੁਹਾਡੇ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ। ਤਾਂ ਜਿਹੜਾ ਆਪਣੇ ਆਲੂ ਵਗੈਰਾ ਲਏ ਨੇਗੇ, ਤਾਂ ਇਹਨਾਂ ਦੇ ਛੋਟੇ ਛੋਟੇ ਪੀਸ ਹੈਗੇ ਨੇ, ਉਹਨਾਂ ਨੂੰ ਤੁਸੀਂ ਕੱਟ ਲੈਣਾ ਹੈਗਾ। ਕਹਿੰਦੇ ਨਹੀਂ ਹੁੰਦੇ, ਆਲੂ ਇਹੋ ਜਿਹੀ ਸਬਜ਼ੀ ਹੈ ਜਿਹੜੀ ਹਰੇਕ ਸਬਜ਼ੀ ਦੇ ਵਿੱਚ ਹੀ ਪੈ ਜਾਂਦੀ ਹੈ। ਜੰਗਲ ਮੇਂ ਭਾਲੂ, ਸਬਜ਼ੀ ਮੇਂ ਆਲੂ ਔਰ ਬਿਹਾਰ ਮੇਂ ਲਾਲੂ। ਲਾਲੂ ਯਾਦਵ ਦਾ ਤਾਂ ਵਿਚਾਰੇ ਦਾ ਨਾ ਫਿਊਚਰ ਉਹ ਹੋ ਗਿਆ, ਬਟ ਸਬਜ਼ੀ ਦੇ ਵਿੱਚ ਅੱਜ ਵੀ ਜਿਹੜਾ ਆਲੂ ਹੈਗਾ ਹਨਾ, ਉਹ ਰਾਜਾ ਹੈਗਾ। ਤੇ ਫਿਰ ਆਪਾਂ ਹਲਕੇ ਹਲਕੇ ਪੀਸ ਕੱਟ ਕੇ ਨਾ ਜਿਹਨੂੰ ਪਾਣੀ ਦੇ ਵਿੱਚ ਰੱਖ ਦੇਣਾ ਹੈਗਾ ਆਲੂਆਂ ਨੂੰ। ਤੇ ਤੁਸੀਂ ਐਵੇਂ ਡਿਟੋ ਸਟੈਪਸ ਫੋਲੋ ਕਰੋਗੇ ਤਾਂ ਤੁਹਾਡੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੂਗੀ। ਤੇ ਨਾਲ ਦੀ ਨਾਲ ਨਾ ਤੁਸੀਂ ਮੈਨੂੰ ਐਂ ਵੀ ਦੱਸ ਕੇ ਜਾਣਾ ਕਮੈਂਟਸ ਦੇ ਵਿੱਚ, ਤੁਸੀਂ ਇਹ ਆਲੂ ਪਨੀਰ ਦੀ ਸਬਜ਼ੀ ਕਿਵੇਂ ਬਣਾਉਂਦੇ ਹੋ, ਕਿਉਂਕਿ ਮੇਰੀ ਹਰ ਭੈਣ ਦਾ ਤਰੀਕਾ ਇੱਕ ਨਿਵੇਕਲਾ ਹੁੰਦਾ ਗਾ ਹਨਾ, ਤੁਹਾਡੇ ਤੋਂ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ। ਤੇ ਜਿਹੜਾ ਆਪਣਾ ਮਸਾਲਾ, ਜੇ ਤੁਸੀਂ ਕੁੰਡੇ ਘੋਟਣੇ ਨਾਲ ਕੁੱਟਣਾ, ਉੱਦਾਂ ਵੀ ਕੁੱਟ ਲਓ ਹਨਾ ਜੀ। ਮਿਕਸੀ ਦੇ ਵਿੱਚ ਟਾਈਮ ਸੇਵਿੰਗ ਹੋ ਜਾਂਦਾ, ਕਿਉਂਕਿ ਡੈਡੀ ਨੇ ਡਿਊਟੀ ਜਾਣਾ ਸੀ ਜੀ, ਸਾਨੂੰ ਇੱਦਾਂ ਸੀ ਵੀ ਜਲਦੀ ਜਲਦੀ ਕੰਮ ਹੋ ਜੇ। ਤੇ ਅਸੀਂ ਜ਼ਿਆਦਾਤਰ ਜਿਹੜੀਆਂ ਵੀ ਸਬਜ਼ੀਆਂ ਬਣਾਉਂਦੇ ਹਾਂ, ਉਹਦੇ ਵਿੱਚ ਤੇਲ ਦੀ ਜਿਹੜਾ ਯੂਜ਼ ਕਰਦੇ ਆਂਗੇ ਐਜ਼ ਕੰਪੇਅਰ ਟੂ ਘਿਓ ਹਨਾ। ਤੇ ਇਹ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ ਤੇਲ, ਜਿਹੜਾ ਤੁਸੀਂ ਨੋਰਮਲ ਆਪਣੀ ਲਾਈਫ ਦੇ ਵਿੱਚ ਯੂਜ਼ ਕਰਦੇ ਹੋਗੇ ਜੀ, ਉਸ ਨੂੰ ਪਾ ਲੈਣਾ ਹੈਗਾ। ਤੇ ਕਾਹਲੀ ਨਹੀਂ ਕਰਨੀ ਹੈਗੀ ਜਿੰਨਾ ਚਿਰ ਤੇਲ ਵਾਈਟ ਨਹੀਂ ਹੁੰਦਾ ਗਾ। ਜਦੋਂ ਤੁਸੀਂ ਪੀਲਾ ਤੁਹਾਨੂੰ ਇੰਝ ਲੱਗਦਾ ਵੀ ਹਾਂ ਗਰਮ ਹੋ ਗਿਆ, ਫਟਾਫਟ ਹੁਣ ਨਾ ਜੀਰਾ ਪਾ ਦਈਏ, ਸਾਰੇ ਮਸਾਲੇ ਪਾ ਦਈਏ, ਤਾਂ ਉਹਦੇ ਵਿੱਚੋਂ ਜੀ ਜਿਹੜਾ ਕਚਿਆਈ ਜਿਹੀ ਰਹਿੰਦੀ ਆ ਤੇ ਜਦੋਂ ਆਪਾਂ ਖਾਂਦੇ ਹਾਂ ਉਹਦਾ ਫਲੇਵਰ ਅੱਛਾ ਨਹੀਂ ਬਣਦਾ। ਸੋ ਇਸ ਚੀਜ਼ ਦਾ ਜ਼ਰੂਰ ਮੇਰੀਆਂ ਸਾਰੀਆਂ ਭੈਣਾਂ ਧਿਆਨ ਰੱਖਿਆ ਕਰਨ।
ਤਾਂ ਦੇਖੋ, ਸਾਡੀ ਸਬਜ਼ੀ ਹੈਗੀ ਨਾ ਜਿਹੜੀ, ਉਹ ਇਸੇ ਕਰਕੇ ਜ਼ਿਆਦਾ ਵਿਲੱਖਣ ਬਣਦੀ, ਜ਼ਿਆਦਾ ਟੇਸਟੀ ਹੁੰਦੀ ਹੈਗੀ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦੀ ਹਾਂ ਕਿ ਅੱਜ ਇਹ ਵੀਡੀਓ ਜਿਹੜੀ ਹੈ ਨਾ, ਮੈਂ ਆਪਦੇ ਪੇਕੇ ਪਿੰਡ ਰਿਕਾਰਡ ਕਰ ਰਹੀ ਹਾਂ। ਬਣਾ ਤਾਂ ਉੱਥੇ ਲਈ ਸੀ ਸਹੁਰੇ, ਹੈ ਨਾ। ਤੇ ਇਦਾਂ ਸੀ ਜੀ, ਅਸੀਂ ਪਿੰਡ ਆਏ ਹੋਏ ਆਂਗੇ ਤੇ ਆਉਣ ਵਾਲੇ ਵਲੌਗਸ ਦੇ ਵਿੱਚ ਹੋਪ ਸੋ ਕਿ ਇੱਥੇ ਹਨਾ ਵੀਡੀਓਜ਼ ਵਗੈਰਾ ਰਿਕਾਰਡ ਕਰੀਏ। ਤਾਂ ਤੁਹਾਨੂੰ ਕਿੰਨੀ ਕੁ ਕਿਉਰਿਓਸਿਟੀ ਹੈਗੀ, ਜ਼ਰੂਰ ਦੱਸਿਓ। ਸੋ ਤੇਲ ਸਾਡਾ ਪੂਰਨ ਰੂਪ ਦੇ ਵਿੱਚ ਜਿਹੜਾ ਜੀ ਹਨਾ ਗਰਮ ਹੋ ਚੁੱਕਿਆ ਹੈਗਾ। ਤੇ ਜਦੋਂ ਆਪਾਂ ਨਾ ਮਿਕਸੀ ਦੇ ਜਿਹੜਾ ਜੱਗ ਹੁੰਦਾ, ਇਹਦੇ ਵਿੱਚੋਂ ਡਾਇਰੈਕਟ ਮਸਾਲੇ ਨੂੰ ਹਨਾ ਪਾਉਣੇ ਆਗੇ, ਤਾਂ ਹੱਥਾਂ ਨੂੰ ਵੀ ਸੇਕ ਜ਼ਿਆਦਾ ਲੱਗਦਾ, ਕਈ ਵਾਰੀ ਭਾਫ ਲੱਗ ਜਾਂਦੀ ਹੈ। ਭਾਫ ਲੱਗਣੀ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਹੱਥਾਂ ਦੀ, ਹਨਾ। ਤਾਂ ਜੇ ਛਾਲੇ ਵਗੈਰਾ ਹੋ ਜਾਂਦੇ ਨੇ ਤਾਂ ਤੁਸੀਂ ਇਹ ਵੀ ਕਰ ਸਕਦੇ ਹੋਗੇ ਕਿ ਉਸ ਨੂੰ ਅਲੱਗ ਪਹਿਲਾਂ ਕਿਸੇ ਭਾਂਡੇ ਦੇ ਵਿੱਚ ਕੱਢ ਲਓ, ਫਿਰ ਤੁਸੀਂ ਚਮਚ ਦੇ ਨਾਲ ਪਾ ਦਿਓ, ਹਨਾ। ਸੌਖਾ ਤਰੀਕਾ। ਇਹ ਪੌਣਾ ਕੁ ਚਮਚ ਆਪਾਂ ਜੀਰੇ ਦਾ ਲੈ ਲਿਆ, ਤੁਸੀਂ ਇੱਕ ਚਮਚ ਵੀ ਯੂਜ਼ ਕਰ ਸਕਦੇ ਹੋਗੇ ਸਬਜ਼ੀ ਦੀ ਮਾਤਰਾ ਦੇ ਹਿਸਾਬ ਨਾਲ। ਫਿਰ ਤੁਸੀਂ ਜਿਹੜਾ ਸਾਡੇ ਮਸਾਲੇ ਨੇ ਹਨਾ, ਇਹਨਾਂ ਨੂੰ ਪਾ ਲੈਣਾ ਹੈਗਾ। ਦੇਖੋ ਜੀ, ਇਹਨਾਂ ਨੂੰ ਆਪਾਂ ਨਾ ਭੁੱਜਣ ਦੇਣਾ ਗਾ, ਹਨਾ। ਉਸ ਤੋਂ ਬਾਅਦ ਹੀ ਜਿਹੜਾ ਆਪਾਂ ਨਮਕ ਵਗੈਰਾ ਪਾਉਣਾ ਗਾ, ਨਮਕ ਹੋ ਗਿਆ ਜਿਵੇਂ ਹਨਾ, ਲਾਲ ਮਿਰਚ ਹੋ ਗਈ, ਹਰੀ ਮਿਰਚ ਜ਼ਰੂਰ ਪਾਇਆ ਕਰੋ ਸਬਜ਼ੀ ਦੇ ਵਿੱਚ, ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਥੋੜਾ ਜਿਹਾ ਜਿਹੜਾ ਮਸਾਲਾ ਹੋ ਗਿਆ ਦੂਸਰਾ ਹਨਾ, ਆਪਾਂ ਤੁਸੀਂ ਪਾ ਲੈਂਦੇ ਹੋ ਘਰਾਂ ਦੇ ਵਿੱਚ। ਤੇ ਇੱਕ ਖਾਸ ਗੱਲ ਇਹ ਹੈ ਜੀ, ਆਪਾਂ ਦੇਗੀ ਮਿਰਚ ਪਾ ਸਕਦੇ ਹਾਂ ਹਨਾ, ਥੋੜਾ ਕਲਰ ਫਲੇਵਰ ਦੇ ਲਈ ਬਹੁਤ ਅੱਛੀ ਲੱਗਦੀ ਹੈਗੀ। ਇਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਅਸੀਂ ਸਬਜ਼ੀ ਦੇ ਵਿੱਚ ਜ਼ਰੂਰ ਪਾਉਣੇ ਹੈਗੇ। ਪਤਾ ਕੀ ਹੁੰਦਾ, ਸਬਜ਼ੀ ਬਣਾਉਣਾ ਇੱਕ ਕਈ ਵਾਰੀ ਆਪਾਂ ਹਊਆ ਜਿਹਾ ਬਣਾ ਲੈਂਦੇ ਹਾਂ ਹਨਾ। ਕਈ ਲੇਡੀਜ਼ ਪਤਾ ਕੀ ਹੁੰਦੀਆਂ ਨੇ ਵੀ ਹਾਂਜੀ ਅਸੀਂ ਹਨਾ ਸਬਜ਼ੀ ਬਣਾਉਣੇ ਆ, ਸਾਡੇ ਮੰਮੀ ਇੰਨੀ ਟੇਸਟੀ ਸਬਜ਼ੀ ਬਣਾਉਂਦੇ, ਬਟ ਇਹਨਾਂ ਨੇ ਕਦੇ ਵੀ ਉਸ ਟਾਈਪ ਦਾ ਹਨਾ ਆਪਣਾ ਬਿਹੇਵੀਅਰ ਨਹੀਂ ਰੱਖਿਆ ਵੀ ਹਾਂ ਮੈਂ ਸਬਜ਼ੀ ਬਹੁਤ ਟੇਸਟੀ ਬਣਾਉਣੀ ਆ, ਮੈਂ ਐਂ ਕਰਦੀ ਹਾਂ ਹਨਾ। ਕੁਛ ਕੁ ਚੀਜ਼ ਲੋਕ ਪਤਾ ਕੀ ਹੁੰਦੇ, ਲੋਕਾਂ ਦੇ ਵਿੱਚ ਖਾਸ ਕਮੀ ਹੁੰਦੀ ਹੈ, ਜਿਹੜਾ ਕੁਛ ਚੰਗਾ ਬਣਾਉਣਾ ਲੱਗਦਾ ਹਨਾ, ਉਹ ਦੂਜੇ ਦੀ ਚੀਜ਼ 'ਚ ਮਾੜੀ ਜਿਹੀ ਚੀਜ਼ 'ਚ ਨਗੋਚ ਕੱਢ ਦਿੰਦਾ, ਨਾ ਜੀ ਤੁਸੀਂ ਤਾਂ ਐਂ ਕਰਦੇ ਹੋ, ਐਂ ਕਰਦੇ ਹੋ। ਸੋ ਇਹ ਵੀ ਇੱਕ ਗੁਣ ਹੁੰਦਾ ਗਾ ਔਰ ਸਾਡੇ ਮੰਮੀ ਦੇ ਵਿੱਚ ਇਹ ਗੁਣ ਹੈਗਾ, ਇੰਨੀ ਟੇਸਟੀ ਸਬਜ਼ੀ ਬਣਾਉਂਦੇ ਆ ਨਾ, ਮੈਨੂੰ ਕਦੇ ਕਦੇ ਐਂ ਲੱਗਦਾ ਹੁੰਦਾ ਜਦੋਂ ਮੈਂ ਕਿਸੇ ਹੋਰ ਦੇ ਹੱਥਾਂ ਦੀ ਸਬਜ਼ੀ ਖਾਂਦੀ ਹੈਗੀ ਕਿ ਉਹ ਮੁਕਾਬਲੇ 'ਚ ਹੀ ਨਹੀਂ ਹੈਗੇ ਹਨਾ। ਤੇ ਇੱਕ ਹੁੰਦਾ ਜੀ ਆਪਾਂ ਕੋਈ ਵੀ ਹਨਾ ਘਰ ਦਾ ਕੰਮ ਕਰਦੇ ਹਾਂ, ਮਜਬੂਰੀ 'ਚ ਕਰਦੇ ਹਾਂ ਹਨਾ। ਲੇਡੀਜ਼ ਕਹਿੰਦੇ ਹਾਏ ਹਲੇ ਮੈਂ ਸਬਜ਼ੀ ਬਣਾਉਣੀ ਆ, ਹਾਏ ਮੈਂ ਐਂ ਕਰਨਾ। ਤੇ ਸਾਡੇ ਮੰਮੀ ਨੇ ਤਾਂ ਕਦੇ ਮੱਥੇ ਵੱਟ ਹੀ ਨਹੀਂ ਪਾਇਆ ਹੈਗਾ ਹਨਾ ਸਬਜ਼ੀ ਸੁਬਜ਼ੀ ਬਣਾਉਂਦੇ ਆ, ਇਹ ਤਾਂ ਖੱਬੇ ਹੱਥ ਚੁਟਕੀ 'ਚ ਬਣਾ ਦਿੰਦੇ ਨੇ ਹਨਾ। ਤੇ ਫਿਰ ਤੁਸੀਂ ਜੀ ਇਹਦੇ ਵਿੱਚ ਹਲਕਾ ਜਿਹਾ ਪਾਣੀ ਪਾ ਲੈਣਾ ਹੈਗਾ। ਪਾਣੀ ਤੁਸੀਂ ਜ਼ਿਆਦਾਤਰ ਮੈਨੂੰ ਲੱਗਦਾ ਮੇਰੀਆਂ ਸਾਰੀਆਂ ਭੈਣਾਂ ਹੀ ਹਨਾ ਫਿਲਟਰ ਦਾ ਯੂਜ਼ ਕਰਦੇ ਹੋਵੋਗੇ, ਜੇ ਤੁਹਾਡੇ ਟੂਟੀ ਦਾ ਪਾਣੀ ਆਉਂਦਾ ਟੂਟੀ ਦਾ ਪਾਣੀ ਯੂਜ਼ ਕਰ ਲਿਓ। ਇਹਦੇ ਨਾਲ ਕੀ ਹੁੰਦਾ ਜੀ, ਆਪਣਾ ਜਿਹੜਾ ਮਸਾਲੇ ਦੇ ਵਿੱਚ ਲੂਣ ਮਿਰਚ ਪ੍ਰੋਪਰਲੀ ਰਚ ਮਿਚ ਜਾਂਦਾ ਹੈਗਾ ਹਨਾ। ਤੇ ਇਹਦੇ ਵਿੱਚ ਵੀ ਕਾਹਲੀ ਨਹੀਂ ਕਰਨੀ ਹੈਗੀ ਕਿ ਤੁਸੀਂ ਸਬਜ਼ੀ ਨਾਲ ਦੀ ਨਾਲ ਪਾਓ। ਜਿੰਨੀ ਤੁਸੀਂ ਸਹਿਜਤਾ ਦੇ ਨਾਲ ਸਬਜ਼ੀ ਬਣਾਓਗੇ, ਪਿਆਰ ਦੇ ਨਾਲ ਬਣਾਓਗੇ, ਉਨੇ ਖਾਣ ਵਾਲੇ ਨੂੰ ਆਨੰਦ ਆਊਗਾ ਔਰ ਉਨਾ ਹੀ ਜ਼ਿਆਦਾ ਟੇਸਟੀ ਖਾਣਾ ਬਣਦਾ ਹੈਗਾ। ਬਾਕੀ ਸਬਜ਼ੀ ਦਾ ਨਾਮ ਹਨਾ, ਜਦੋਂ ਵੀ ਮੰਮੀ ਬਣਾਉਣ ਲੱਗਦੇ ਨਾ, ਵਾਹਿਗੁਰੂ ਦਾ ਨਾਮ ਜ਼ਰੂਰ ਲੈਂਦੇ ਵੀ ਸੱਚੇ ਪਾਤਸ਼ਾਹ ਖਾ ਕੇ ਸਕੂਨ ਮਿਲੇ ਹਨਾ, ਅੰਦਰੋਂ ਮਨ ਨਾ ਭਟਕੇ, ਮਨ ਨੂੰ ਸਕੂਨ ਮਿਲੇ, ਕਿਉਂਕਿ ਮਨ ਦੀ ਸ਼ਾਂਤੀ, ਕਈ ਵਾਰ ਕੀ ਹੁੰਦਾ, ਕੋਈ ਚੀਜ਼ ਖਾ ਕੇ ਨਾ ਸਾਡਾ ਢਿੱਡ ਭਰ ਜਾਂਦਾ ਹੁੰਦਾ, ਬਟ ਮਨ ਨਹੀਂ ਭਰਦਾ, ਹਨਾ ਜੀ। ਸੋ ਨਾਲ ਦੀ ਨਾਲ ਨਾ ਹੁਣ ਦੇਖੋ ਟਾਈਮ 8:30 ਹੀ ਹੋਇਆ ਸੀਗਾ ਔਰ ਦੁੱਧ ਵਾਲਾ ਵੀਰਾ ਹਨਾ ਜਲਦੀ ਦੁੱਧ ਪਾ ਜਾਂਦਾ ਤੇ ਚਾਰ ਚੁੱਲ੍ਹਿਆਂ ਦਾ ਸੁੱਖ ਬਹੁਤ ਹੋ ਜਾਂਦਾ ਜੀ। ਤਾਂ ਨਾਲ ਦੀ ਨਾਲ ਆਪਾਂ ਦੁੱਧ ਰੱਖਤਾ ਤੇ ਜਿਹੜੇ ਆਲੂ ਸੀ, ਹੁਣ ਦੇਖੋ ਪ੍ਰੋਪਰ ਸੀ ਜਿਹੜਾ ਆਪਣਾ ਮਸਾਲਾ ਹਨਾ ਰਚ ਮਿਚ ਗਿਆ ਸੀ। ਪਹਿਲਾਂ ਆਪਾਂ ਆਲੂ ਪਾ ਲਏ, ਫਿਰ ਆਪਾਂ ਜਿਹੜੇ ਪਨੀਰ ਦੇ ਪੀਸਸ ਸੀਗੇ ਕੱਟੇ ਹੋਏ ਸੀਗੇ ਉਹਨਾਂ ਨੂੰ ਪਾ ਲੈਣਾ ਗਾ ਤੇ ਫਿਰ ਕੜਛੀ ਦੇ ਨਾਲ ਮਿਕਸ ਕਰਦੇ ਰਹਿਣਾ ਤਾਂ ਜੋ ਜਿਹੜਾ ਜਿੰਨਾ ਵੀ ਨੂਣ ਮਿਰਚ ਆ, ਸਾਡਾ ਦੂਜਾ ਮਸਾਲਾ ਗਾ, ਉਹ ਇਹਦੇ ਵਿੱਚ ਰਚ ਮਿਚ ਜੇ। ਤੇ ਪਨੀਰ ਇੰਨਾ ਜ਼ਿਆਦਾ ਹੈਲਦੀ ਆ ਨਾ ਖਾਣਾ ਸਿਹਤ ਦੇ ਲਈ, ਬਹੁਤ ਸਾਰੇ ਤੱਤ ਨੇ ਜਿਹੜੇ ਸਾਨੂੰ ਹੋਰ ਕਿਸੇ ਵੀ ਫੂਡ ਦੇ ਵਿੱਚੋਂ, ਹੋਰ ਕਿਸੇ ਸਬਜ਼ੀ ਦੇ ਵਿੱਚੋਂ ਵੀ ਨਹੀਂ ਮਿਲਦੇ ਹੈਗੇ, ਜਿਹੜੇ ਪਨੀਰ ਦੇ ਖਾਣ ਦੇ ਨਾਲ ਮਿਲਦੇ ਨੇ। ਬਹੁਤ ਸਾਰੀਆਂ ਮੇਰੀਆਂ ਭੈਣਾਂ ਹੈਗੀਆਂ ਹਨਾ, ਜਿੰਮ ਜਾਂਦੀਆਂ ਨੇ, ਉਹਨਾਂ ਲਈ ਤਾਂ ਪਨੀਰ ਖਾਣਾ ਹੋਰ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਗਾ। ਆਲੂ ਦੇ ਵਿੱਚ ਦੇਖੋ ਕਾਰਬੋਹਾਈਡਰੇਟਸ ਦੀ ਕਿੰਨੀ ਵਧੀਆ ਮਾਤਰਾ ਹੁੰਦੀ ਆ ਹਨਾ। ਹਰ ਚੀਜ਼ ਦਾ ਆਪਣਾ ਗੁਣ ਆ, ਹਰ ਕੋਈ ਵੀ ਚੀਜ਼ ਆਪਾਂ ਖਾਂਦੇ ਆ ਨਾ, ਉਹ ਜਿਹੜੀ ਇੱਕ ਚੀਜ਼ ਖਾ ਕੇ ਗੁਣ ਮਿਲ ਸਕਦਾ ਗਾ, ਕੋਈ ਤੱਤ ਮਿਲ ਜਾਂਦਾ, ਉਹ ਹੋਰ ਚੀਜ਼ ਖਾ ਕੇ ਨਹੀਂ ਮਿਲਦਾ ਹੈਗਾ। ਤੇ ਪਾਣੀ ਦੀ ਕੁਆਂਟਿਟੀ ਥੋੜ੍ਹੀ ਜਿਹੀ ਜਿਹੜੀ ਆਪਾਂ ਜਿਹੜੀ ਤਰੀ ਬਣਾਉਣੀ ਆ ਹਨਾ ਸਬਜ਼ੀ ਦੀ, ਉਹਦੇ ਹਿਸਾਬ ਦੇ ਨਾਲ ਤੁਸੀਂ ਬਣਾ ਲੈਣੀ ਹੈਗੀ। ਤੇ ਫਿਰ ਇਸ ਤੋਂ ਬਾਅਦ ਆਪਾਂ ਜ਼ਿਆਦਾਤਰ ਸਬਜ਼ੀਆਂ ਦੇ ਵਿੱਚ ਮੇਥੀ ਦਾ ਜ਼ਰੂਰ ਯੂਜ਼ ਕਰਦੇ ਆਂਗੇ। ਜਦੋਂ ਨਾ ਮੇਥੀ ਪਹਿਲਾਂ ਸੀ ਕਾਫੀ ਸਾਡੇ ਘਰੇ ਹੈਗੀ ਸੀਗੀ, ਅਸੀਂ ਉਹਨਾਂ ਨੂੰ ਕੱਟ ਕੇ ਸੁਕਾ ਲਿਆ ਸੀ, ਸੁਕਾ ਕੇ ਅਸੀਂ ਸੇਵ ਕਰਕੇ ਰੱਖ ਲਈ ਸੀ, ਬਟ ਉਹ ਖਤਮ ਹੋ ਗਈ ਸੀ। ਫਿਰ ਹੁਣ ਆਪਾਂ ਨਾ ਬਾਜ਼ਾਰ ਦੇ ਵਿੱਚੋਂ ਮੇਥੀ ਲੈ ਆਂਦੀ ਸੀ ਵੀ ਯੂਜ਼ ਹੋ ਜਾਂਦੀ ਹੈ। ਪਰ ਜਿਹੜੀ ਆਪਾਂ ਘਰਾਂ ਦੀ ਜਿਹੜੀ ਮੇਥੀ ਹੁੰਦੀ ਹੈ ਨਾ, ਘਰੇ ਖੇਤਾਂ ਦੇ ਵਿੱਚ ਆਪਣੇ ਜਾਂ ਲੱਗੀ ਹੁੰਦੀ ਆ, ਵੈਜੀਟੇਬਲ ਗਾਰਡਨ ਦੇ ਵਿੱਚ ਲੱਗੀ ਹੁੰਦੀ ਆ, ਉਹਦਾ ਤਾਂ ਫਲੇਵਰ ਹੀ ਵੱਖਰਾ ਹੁੰਦਾ ਗਾ ਜੀ। ਫਿਰ ਕੁੱਕਰ ਦਾ ਢੱਕਣ ਆਪਾਂ ਲਾ ਦੇਣਾ ਗਾ ਹਨਾ, ਤੇ ਦੋ ਤੋਂ ਤਿੰਨ ਸੀਟੀਆਂ ਦੇ ਵਿੱਚ ਆਪਾਂ ਇਹਨਾਂ ਜਿਹੜੇ ਆਪਣੇ ਆਲੂ ਹੈਗੇ ਨੇ ਪ੍ਰੋਪਰਲੀ ਪੱਕ ਜਾਣਗੇ। ਪਨੀਰ ਤਾਂ ਹਨਾ ਓਬਵੀਅਸਲੀ ਬਣ ਹੀ ਜਾਣਾ ਹੈਗਾ। ਤੇ ਸਾਨੂੰ ਨਾ ਇਹੋ ਜਿਹੇ ਐਕਸਪੈਰੀਮੈਂਟ ਕੁਛ ਕੁਛ ਸਬਜ਼ੀਆਂ ਦੇ ਕਰਦੇ ਰਹਿਣਾ ਚਾਹੀਦਾ ਗਾ। ਤੇ ਮੈਂ ਜਦੋਂ ਵੀ ਮੰਮੀ ਵੀਡੀਓ ਬਣਾ ਲੈਂਦੇ ਨੇ ਹਨਾ, ਤਾਂ ਮੈਨੂੰ ਇੱਦਾਂ ਹੁੰਦਾ, ਕਿਉਰਿਓਸਿਟੀ ਹੁੰਦੀ ਕੁਛ ਵੱਖਰਾ ਜਾਣਨ ਦੀ, ਕਿ ਮੈਂ ਪੁੱਛਦੀ ਰਹਿੰਦੀ ਹਾਂ ਮੰਮਾ ਨੂੰ ਕਿ ਇਹਦੇ ਵਿੱਚ ਹੋਰ ਕੀ ਚੀਜ਼ ਪਾਈ ਹੈ, ਕਿੱਦਾਂ ਪਾਈ ਹੈ, ਕਿਉਂਕਿ ਸਾਡੇ ਮੰਮੀ ਇੱਦਾਂ ਦੇ ਨੇ ਜੀ, ਬੈਠੇ ਬੈਠੇ ਰੈਸਪੀ ਬਣਾ ਦਿੰਦੇ ਨੇ ਹਨਾ। ਇਹ ਵੀ ਇੱਕ ਖਾਸ ਗੁਣ ਹੈਗਾ, ਕਹਿ ਦੇਣਗੇ ਆਹ ਚੀਜ਼ 'ਚ ਆਹ ਇੱਦਾਂ ਪਾ ਦਿਓ, ਆਹ ਐਂ ਕਰ ਦਿਓ। ਹਿਸਾਬ ਹੁੰਦਾ ਜੀ ਹਨਾ, ਜੇ ਕਿਸੇ ਨੂੰ ਹਿਸਾਬ ਹੈਗਾ ਤਾਂ ਉਹ ਵਧੀਆ, ਓਬਵੀਅਸਲੀ ਵਧੀਆ ਚੀਜ਼ਾਂ ਬਣਾਉਂਦਾ ਗਾ। ਤੇ ਫਿਰ ਤੁਸੀਂ ਜਦੋਂ ਆਪਣੀ ਹਨਾ ਜਿੰਨੀਆਂ ਸੀਟੀਆਂ ਤੁਸੀਂ ਦੇਖ ਲਓ, ਜੇ ਤੁਹਾਡੀ ਸਬਜ਼ੀ ਜ਼ਿਆਦਾ ਉਸ ਹਿਸਾਬ ਦੀਆਂ ਹਨਾ ਇਹਦੀਆਂ ਸੀਟੀਆਂ ਦਾ ਧਿਆਨ ਰੱਖੋ। ਫਿਰ ਜਦੋਂ ਆਪਾਂ ਸਬਜ਼ੀ ਖੋਲ੍ਹੀ ਨਾ, ਤਾਂ ਪੂਰੀ ਕਿਚਨ ਦੇ ਵਿੱਚੋਂ ਫਰੈਗਨੈਂਸ ਆ ਰਹੀ ਸੀ ਸਬਜ਼ੀ ਦੀ, ਇੰਨੀ ਜ਼ਿਆਦਾ ਟੇਸਟੀ ਸੀ। ਮੈਂ ਸਿਰਫ ਵੀਡੀਓ ਬਣਾਉਣ ਲਈ ਨਹੀਂ ਭੈਣੋ ਕਹਿ ਰਹੀ, ਸੱਚੀ ਬਹੁਤ ਸਵਾਦ ਸਬਜ਼ੀ ਸੀ। ਤੁਸੀਂ ਸਬਜ਼ੀ ਦੀ ਨਾ ਸ਼ਕਲ ਦੇਖ ਕੇ <laughs> ਦੱਸ ਦੋਗੀਆਂ ਵੀ ਕਿੰਨੀ ਕੁ ਜ਼ਿਆਦਾ ਟੇਸਟੀ ਹੋਊਗੀ। ਤੇ ਇੱਕ ਦੇਖੋ ਜੀ, ਇਹ ਸੀਗੀ ਹਨਾ ਸਾਡੀ ਵੀਡੀਓ। ਤੇ ਜਿਹੜੀਆਂ ਭੈਣਾਂ ਦੇ ਪਲੀਜ਼ ਕਮੈਂਟਸ ਰਹਿੰਦੇ ਨੇ ਰਿਪਲਾਈ ਕਰਨ ਵਾਲੇ, ਮੈਂ ਜ਼ਰੂਰ ਕਰੂੰਗੀ। ਤੇ ਜਿਹੜੀਆਂ ਭੈਣਾਂ ਦੇ ਚੈਨਲਸ ਨੇ ਉਹ ਜ਼ਰੂਰ ਥੱਲੇ ਕਮੈਂਟਸ ਕਰ ਦਿਆ ਕਰਨ, ਮੈਂ ਉਹਨਾਂ ਦੇ ਨਾਮ ਜ਼ਰੂਰ ਲਵਾਂਗੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਜਿਵੇਂ ਨਕਸ਼ਦੀਪ ਭੈਣ ਆ, ਦੀਪ ਬਿੰਦਰ ਬਲੌਗਸ ਵਾਲੇ ਨੇ, ਬਹੁਤ ਸੋਹਣੀਆਂ ਵੀਡੀਓਜ਼ ਬਣਾ ਰਹੇ ਨੇ। ਇੱਕ ਯੂਪੀ ਦੇ ਪੰਜਾਬੀ ਪਿੰਡ ਹਨਾ, ਉਹਨਾਂ ਦਾ ਚੈਨਲ ਤੇ ਬਹੁਤ ਵਧੀਆ ਕੰਟੈਂਟ ਹੁੰਦਾਗਾ ਜੀ। ਸੋ ਆਉਣ ਵਾਲੇ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਮੈਂਸ਼ਨ ਵੀ ਕਰ ਰਹੀ ਹੈਗੀ, ਤੁਸੀਂ ਇਸੇ ਤਰ੍ਹਾਂ ਲੱਗੇ ਰਹੋ, ਬਹੁਤ ਸੋਹਣਾ ਕਾਰਜ ਕਰ ਰਹੇ ਹੋ ਜੀ। ਤੇ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ, ਕੋਈ ਸੁਝਾਅ ਹੋਵੇ, ਕੋਈ ਕਮੈਂਟਸ ਹੋਣ ਤੁਹਾਡੇ, ਕੋਈ ਡਾਊਟ ਹੋਵੇ ਤੁਹਾਨੂੰ ਹਨਾ ਵੀ ਇਹ ਚੀਜ਼ ਨੂੰ ਪਨੀਰ ਦੀ ਸਬਜ਼ੀ 'ਚ ਪਾਉਣਾ ਚਾਹੀਦਾ ਜਾਂ ਨਹੀਂ, ਕੁਝ ਵੀ ਤੁਸੀਂ ਪੁੱਛਣਾ ਜ਼ਰੂਰ ਕਮੈਂਟਸ ਦੇ ਵਿੱਚ ਕੁਐਸਚਨ ਕਰਨੇ ਔਰ ਅਸੀਂ ਆਨਸਰ ਜ਼ਰੂਰ ਦੇਵਾਂਗੇ। ਟਾਈਮ ਲੱਗ ਸਕਦਾ ਕਿਉਂਕਿ ਕਮੈਂਟਸ ਬਹੁਤ ਜ਼ਿਆਦਾ ਹੁੰਦੇ ਨੇ ਹਨਾ ਜੀ, ਬਟ ਜ਼ਰੂਰ ਕਰਾਂਗੇ ਕਮੈਂਟਸ, ਠੀਕ ਹੈ ਜੀ। ਸੋ ਵਾਹਿਗੁਰੂ ਕਰੇ ਤੁਸੀਂ ਸਾਰੇ ਜਾਣੇ ਤੰਦਰੁਸਤ ਰਹੋ, ਖੁਸ਼ ਰਹੋ, ਆਬਾਦ ਰਹੋ ਤੇ ਸੋਹਣੀਆਂ ਸੋਹਣੀਆਂ ਰੈਸਪੀਜ਼ ਦੇ ਵੀਡੀਓਜ਼ ਦੇਖਦੇ ਰਹੋ, ਖਾਂਦੇ ਰਹੋ। ਹੈਲਦੀ ਫੇਰ ਹੀ ਰਹੋਗੇ ਜੇ ਤੁਸੀਂ ਸਿਹਤਮੰਦ ਚੀਜ਼ਾਂ ਹਨਾ ਖਾਵੋਗੇ। ਸੋ ਜ਼ਰੂਰ ਦੱਸਿਓ ਜੀ। ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।